ਕੱਚੜਿਆਂ ਸਿਉ ਤੋੜ ਢੂੰਡ ਸੰਤ ਸੱਜਣ ਪੱਕਿਆਂ। ਮੈਂ ਕੱਲ੍ਹ ਜਿਹੜੀ ਬੇਨਤੀ ਕੀਤੀ ਸੀ ਨਾ, ਮੱਖਣ ਸ਼ਾਹ ਲੁਬਾਣਾ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਆਇਆ ਹੈ ਤੇ ਉਹਨੂੰ ਵੀ ਅਧੂਰੇ ਗੁਰੂ ਬਹੁਤ ਦਿਖਾਈ ਦਿੱਤੇ। ਉਹ ਸਾਰੇ ਅਧੂਰੇ ਹੀ ਸੀ, ਪੂਰਾ ਤੇ ਕੋਈ ਵੀ ਨਹੀਂ ਸੀ ਉੱਥੇ। ਤੇ ਕਿੰਨਾ ਪਾਰਖੂ ਬੰਦਾ ਹੋਵੇਗਾ, ਬੰਦਾ ਅੱਖਾਂ ਤੋਂ ਅੰਨ੍ਹਾ ਨਹੀਂ ਹੋਣਾ ਚਾਹੀਦਾ। ਇੱਕ ਤੇ ਉਹ ਬੰਦਾ ਅੱਖਾਂ ਤੋਂ ਅੰਨ੍ਹਾ ਹੁੰਦਾ ਜਿਹੜਾ ਜਿਹਨੂੰ ਆਪਾਂ ਕਹਿੰਦੇ ਆ ਨੇਤਰਹੀਣ। ਇੱਕ ਬੰਦਾ ਵੇਖਦਾ ਹੋਇਆ ਵੀ ਅੰਨ੍ਹਾ ਹੁੰਦਾ, ਉਹਦਾ ਨਹੀਂ ਕੋਈ ਇਲਾਜ ਹੋ ਸਕਦਾ। ਨੇਤਰਹੀਣ ਬੰਦਾ ਹੋਵੇ, ਅੰਨ੍ਹਾ ਹੋਵੇ ਤੇ ਕਿਤੇ ਨਾ ਕਿਤੇ ਉਹਦਾ ਇਲਾਜ।